ਹੋ ਰਿਹਾ ਮਿੱਤਰੋ ਕਣਕਾਂ ਦੇਖ ਦੇਖ ਕੇ।
ਸਤਿ ਸ੍ਰੀ ਅਕਾਲ ਬਾਈ। ਅੱਜ ਆਪਾਂ ਚੱਲੇ ਬਾਈ ਖੇਤ ਨੂੰ, ਤਾਂ ਖੇਤ ਤਾਂ ਡੇਲੀ ਜਾਂਦੇ ਹਾਂ ਮੰਨ ਕੇ ਚਲੋ ਵੀ। ਅੱਜ ਆਪਾਂ ਸਬਜ਼ੀ ਲਾਉਣੀ ਆ ਬਾਈ, ਗਰਮੀ ਦੀ ਜਿਹੜੀ ਸਬਜ਼ੀ ਆ ਤੁਹਾਨੂੰ ਪਤਾ ਹੀ ਆ, ਚੌਲੇ ਗਵਾਰੇ ਫਲੀਆਂ, ਢਿੰਡੋ, ਚੱਪਣ ਕੱਦੂ, ਦੇਸੀ ਕੱਦੂ ਹਨਾ।
ਪਹਿਲਾਂ ਪਹਿਲਾਂ ਵੀ ਲਾਤੀਆਂ ਅੱਧੀਆਂ ਤਾਂ
ਇਹ ਜ਼ਰੂਰੀ ਨੇ ਬਾਈ, ਆਪਦਾ ਖਾਣ ਜੋਗਰੀ ਸਬਜ਼ੀ ਯਾਰ ਖੇਤ ਲਾਈ ਜਾਵੇ, ਬਹੁਤ ਵਧੀਆ ਬਾਈ, ਬਿਨਾਂ ਰੇਹ ਸਪਰੇਅ ਤੋਂ ਬੈਨੀਫਿਟ ਆ ਬਾਈ।
ਬਿਨਾਂ ਰੇਹ ਸਪਰੇਅ ਤੋਂ ਕਰਦੇ ਆ।
ਪਤਾ ਬਾਈ ਇੱਕ ਗੱਲ ਹੋਰ ਵੀ ਕਹਿਣੇ ਆ, ਜਿਹਦੇ ਕੋਲ ਹੈਗਾ ਵਧੀਆ ਚੰਗਾ ਵਾਹਣ, ਕਿੱਲਾ ਦੋ ਕਿੱਲੇ ਆਪਦੇ ਵਾਸਤੇ ਬਿਨਾਂ ਰੇਹ ਸਪਰੇਅ ਤੋਂ ਕਰੋ, ਉਹਦੇ ਵਰਗੀ ਰੀਸ ਨਹੀਂ।
ਆਰਗੈਨਿਕ ਖੇਤੀ ਕਰਨੀ ਚਾਹੀਦੀ ਹੈ।
ਔਰਗੈਨਿਕ ਖੇਤੀ, ਕੁਦਰਤੀ ਖੇਤੀ ਲਾ ਲਓ ਆਪਦੀ ਕਰੋ ਬਾਈ। ਜਿਹਦੇ ਕੋਲ ਵਾਹਣ ਵਧੀਆ, 2 ਕਿੱਲੇ ਆਪਦੇ ਰੱਖੋ, ਜਿੰਨੀ ਕੁ ਖਾਣੀ ਹੈ ਉਨੀ ਕੁ ਖਾਣ ਜੋਗੀ ਤਾਂ ਯਾਰ ਆਪਾਂ ਕਰ ਹੀ ਸਕਦੇ ਹਾਂ।
ਜਿੰਨੀ ਕੁ ਕਣਕ ਖਾਣੀ ਹੈ, ਕਣਕ ਖਾਣ ਜੋਗੀ ਉਨੀ ਕੁ ਸਬਜ਼ੀ ਵੀ ਉਹੀ ਜਿਹੀ ਕਰੋ। ਬਹੁਤ ਬਿਮਾਰੀਆਂ ਵਧੀਆਂ, ਇਹੀ ਕਾਰਨ ਆ, ਰੇਹਾਂ ਸਪਰੇਆਂ ਵਾਲੀ ਕਾਰਨ ਹੈ।
ਅਤੇ ਰੇਹਾਂ ਸਪਰੇਆਂ ਕਰਕੇ ਬਈ ਬਾਹਲਾ ਵੱਡਾ ਨੁਕਸਾਨ ਹੋ ਰਿਹਾ ਪੰਜਾਬ ਦਾ। ਪੰਜਾਬ ਦਾ ਬਹੁਤ ਵੱਡਾ ਘਾਟਾ ਜਿਹੜਾ ਬਿਮਾਰੀਆਂ ਥਰੂ ਹੋ ਰਿਹਾ। ਚੰਗਾ ਖਾਓ, ਚੰਗਾ ਖਾਓ, ਚੰਗਾ ਪਹਿਨੋ, ਸਰੀਰ ਨੂੰ ਸਾਂਭੋ, ਡੰਡ ਡੁੰਡ ਮਾਰੋ, ਨਸ਼ੇ ਪੱਤੇ ਨੂੰ ਤਿਆਗੋ।
ਘਾਟਾ ਪੈ ਰਿਹਾ ਪੰਜਾਬ। ਡੌਲੇ ਦਿਖਾ ਦੇ ਮੇਰਾ ਵੀਰ, ਡੌਲੇ ਦਿਖਾ ਦੇ,
ਡੌਲੇ ਨਹੀਂ ਦਿਖਾਉਣੇ, ਡੌਲੇ ਤਾਂ ਬਾਈ ਜਾਣਦੇ ਹੀ ਨੇ ਸਾਰੇ ਜਿਹੜੇ ਮਿਹਨਤ ਲਾਉਂਦੇ ਨੇ।
ਡੌਲੇ ਦਿਖਾ ਦੇ।
ਵਧੀਆ ਗੱਲ ਆ, ਚੰਗੀ ਗੱਲ ਆ। ਲੰਘ ਜਾਣ ਦੇ ਉਹ ਮੋਟਰਸਾਈਕਲ 'ਤੇ।
ਆਹ ਕਣਕਾਂ ਨੂੰ ਦੇਖ ਦਿਲ ਬਾਗੋ ਬਾਗ ਹੋ ਗਿਆ।
ਬਾਈ ਆਪਾਂ ਖੇਤ ਚੱਲੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਉੱਥੇ ਬਾਈ ਆਪਾਂ ਕਿੰਨਾ ਕੁ ਥਾਂ ਖੇਤ ਦਾ ਕਰਨਾ। ਪਰ ਵਾਹੁਣਾ ਤਾਂ ਪਹਿਲਾਂ ਟਰੈਕਟਰ ਨਹੀਂ ਆ ਬਾਈ, ਐਸਾ ਬੱਟੇ ਹੀ ਪਾਉਣੀ ਨੇ ਦੋ ਚਾਰ। ਇੱਕ ਗੱਲ ਹੋਰ ਬਾਈ, ਕੰਮ ਕਰਿਆ ਕਰੋ ਸ਼ੌਂਕ ਨਾਲ, ਜਿੰਨਾ ਸ਼ੌਂਕ ਨਾਲ ਕੰਮ ਕਰੋਗੇ ਉਨਾ ਹੀ ਫਾਇਦਾ ਹੈ। ਸਰੀਰ ਫਿੱਟ ਰਹਿੰਦਾ ਬੰਦੇ ਦਾ, ਖੇਤ ਕੰਮ ਕਰੋ, ਕਹੀ ਦਾ ਕੰਮ ਜਿੰਨਾ ਕਰ ਲੂ ਬੰਦਾ ਉਨਾ ਹੀ ਬਿਹਤਰ ਹੈ। ਕੋਈ ਜਿੰਮ ਨਹੀਂ ਰੀਸ ਕਰਦੀ ਬਾਈ ਉਹਦੀ, ਕੁਛ ਵੀ ਨਹੀਂ ਯਾਰ।
ਬੰਦਾ ਡਿੱਗ ਗਿਆ ਇੱਕ।
ਆਹ ਦੇਖੋ ਆਪਣਾ ਖੇਤ ਆ ਗਿਆ ਬਾਈ, ਹੁਣ ਖੇਤ ਪਹੁੰਚ ਕੇ ਤੁਹਾਨੂੰ ਦਿਖਾਉਣਾ ਕੀ ਮਾਹੌਲ ਹੈ। ਤੇ ਲਾਗੇ ਆਪਣੇ ਬਾਈ ਖੇਤ ਦੇ ਘਰ ਵੀ ਨੇ, ਠੇਕੇ ਉੱਤੇ ਪੈਲੀ ਆ ਬਾਈ ਉਰੇ ਸਾਡੀ, ਠੇਕੇ ਉੱਤੇ ਪੈਲੀ ਡਾਉਣੀ ਹੈ ਗਲੀ 'ਚ ਜਾਣ ਜਾਣ ਮੰਜੀਆਂ।
ਤੇਰੇ ਪਿੰਡ ਠੇਕੇ ਉੱਤੇ ਪੈਲੀ ਜੱਟ ਦੀ, ਨੀ ਤੂੰ ਡਾਉਣੀ ਐ ਗਲੀ 'ਚ ਜਾਣ ਜਾਣ ਮੰਜੀਆਂ।
ਵੈਸੇ ਗਾਣਾ ਆ ਗਿਆ, ਸਾਡੀ ਕੋਈ ਇੱਦਾਂ ਦੀ ਗੱਲ ਤਾਂ ਹੈ ਨਹੀਂ। ਚੱਲੀ ਚੱਲ ਸ਼ੇਰਾ, ਉਹ ਉੱਥੇ ਸਾਹਮਣੇ ਲਾ ਦੇ ਕੋਠੇ ਕੋਲ, ਇੱਥੇ ਨਹੀਂ ਖੜਦੇ ਆਪਾਂ। ਆਹ ਕੋਠਾ ਤਾਂ ਦਰਖਤ ਉਰੇ ਵੀ ਲਾਉਣ ਵਾਲਾ ਇੱਕ ਅੱਧਾ ਨਾ ਸਾਡੇ ਆਹ ਕੋਠੇ ਕੋਲੇ ਵੀ ਗੰਨੇ ਯਾਰ, ਹਜੇ ਗੰਨੇ ਆ ਬਾਈ ਆਪਣਾ ਸਾਰਾ ਵਾਹਣ ਆਪਣਾ ਐਂ।
ਉਹ ਯਾਰ ਨਿੰਮਾ ਲਾਤਾ ਇੱਥੇ ਬਕਲੈਨਾਂ ਲਾਤੀਆਂ ਸਫੈਦੇ ਸਪੂਦੇ। ਉਹ ਹੁੰਦਾ ਤਾਂ ਮਾੜਾ, ਉਹ ਹੁੰਦਾ ਤਾਂ ਮਾੜਾ ਯਾਰ ਗੁਰਪਿਆਰ, ਉਹ ਆਪਾਂ ਪਰ ਕਰਦੇ ਆ।
ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਆਪਣਾ ਹੀ ਆ ਸਾਰਾ ਬਾਈ।
ਕਿਉਂ ਖੜੀ ਜੱਟ ਦੀ ਫਸਲ ਮਾਰੇ ਬੜਕਾਂ ਸਰੀਕਾਂ ਤੇ ਨਾ ਲਾਉਣੀ ਪੈ ਜਾਵੇ ਉਹ ਗੱਲ।
ਉਹ ਉੱਥੇ ਬਸ ਸਾਡੇ ਐਡਾ ਧੱਕਾ ਨਾ ਕਰ, ਜਿਹੜੀ ਰੋਟੀ ਖਾਂਦੇ ਆ ਉਹ ਵੀ ਤੂੰ ਛੜਾਏਗਾ ਮਤਲਬ, ਸ਼ਰੀਕਾਂ ਨਾਲ ਧੱਕਾ ਕਰਦਾ। ਡੇਕਾਂ ਦੇਖੋ ਕਿੰਨੀਆਂ ਸੋਹਣੀਆਂ ਬਾਈ ਹਨਾ, ਜਿਹੜੀ ਆਹ ਰੁੱਤ ਹੁੰਦੀ ਹੈ ਯਾਰ, ਬਹੁਤ ਸੋਹਣੀ ਰੁੱਤ ਹੁੰਦੀ ਆ। ਦੇਖੋ ਡੇਕਾਂ ਕਿੰਨੀਆਂ ਸੋਹਣੀਆਂ ਪੱਤੇ ਕੱਢਦੀਆਂ ਨੇ, ਦੇਖੋ ਫੁੱਲ ਵੀ ਚੱਕਿਆ ਬਾਈ ਓਏ,
ਆ ਕਹਿੰਦੇ ਕਿਲੋ ਕਿਲੋ ਪੋਸਟ ਹੋਵੇ ਹੁਣ।
ਚਾਹ ਚ ਬਾਲਿਆ ਹੋਵੇ ਵਧੀਆ, ਇਹਨੂੰ ਛਾਵੇਂ ਲਾਉਣ ਵਾਲਾ ਓਏ।
ਆ ਫੜੀ ਯਾਰ ਜਿੰਦਰਾ ਫੜੀ,
ਇੱਥੇ ਬਈ ਆਪਾਂ ਸਬਜ਼ੀ ਲਾਉਣੀ ਆ, ਆਹੀ ਇੰਨਾ ਕੁ ਥਾਂ, ਇੰਨੇ ਕੁ 'ਚ ਵੀ ਹਿੰਮਤ ਹੋਈ ਹੁਣ ਤਾਂ ਸਾਤੋਂ ਵੀ।
ਮੇਰਾ ਟੀਫਨ ਚੱਕ ਲੈ।
ਦੇਖ ਲਓ ਟਰੈਕਟਰ ਨਾਲ ਹੀ ਵਾਵਾਂਗੇ ਪਹਿਲਾਂ ਤਾਂ।
ਅੱਜ ਜਵਾਨ ਕਹਿੰਦਾ ਹੈ ਨਹੀਂ, ਕਹਿੰਦਾ ਮੇਰੇ ਤਾਂ ਦਾਤੀ ਵੱਜ ਰਹੀ ਆ, ਕੋਈ ਬਹਾਨਾ ਦੇਖ ਲਓ।
ਉਹ ਸੱਟ ਵੱਜੀ। ਬਹਾਨਾ ਕਾਹਨੂੰ ਯਾਰ, ਸੀਰੀਅਸਲੀ
ਤੜਕੇ ਉਹੀ ਨਜਾਇਜ਼ ਹੀ ਜਾਣ ਕੀ ਦਾਤੀ ਖਾਇਆ। ਮੈਂ ਕਿਹਾ ਚੱਲ ਆਪਾਂ ਅੱਜ ਸਾਡੇ ਨਾਲ ਸਬਜ਼ੀ ਉਹ ਕਰਾਂ ਲਾਵਾਂਗੇ। ਮੈਂ ਕਿਹਾ ਭੈਣ ਜਾਣ ਕੀ ਖਾ ਲਈ ਯਾਰ, ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਬਹਾਨਾ ਤਾਂ ਚੱਲੂ।
ਅਰਜੈਂਟ ਪੀਸ ਆਫ ਵਰਕ ਸੀ ਅੱਜ ਯਾਰ।
ਇਹੀ ਜੇ ਵੀ ਨਾ ਬੰਦੇ ਹੋਣ ਯਾਰ, ਕੀ ਕਰਾਂਗੇ ਯਾਰ ਇਹਨਾਂ ਦਾ।
ਉਹ ਅਗੇ
ਆਪਣਾ ਬਈ ਆਸ਼ਾ ਵੀ ਆ ਗਿਆ ਦੇਖੋ, ਆ ਬਾਹੁਣਾ ਗਾ ਥਾਂ ਬਸ। ਇਦੂ ਬਾਅਦ ਆਪਾਂ ਵੱਟਾਂ ਪਾ ਕੇ
ਸਬਜ਼ੀ ਲਾ ਦੇਣੀ ਐ।
ਸਬਜ਼ੀ ਲਾ ਦੇਣੀ ਆ ਬਾਈ। ਕੱਲ੍ਹ ਨੂੰ ਤੁਹਾਨੂੰ ਸਬਜ਼ੀ ਵਾਲਾ ਲੱਗਿਆ ਹੋਇਆ ਤਾਂ ਵੀ ਦਿਖਾਵਾਂਗੇ। ਇੱਧਰ ਬਈ ਖਾਲ ਖੂਲ ਪੱਲਾ ਵੀ ਸਾਡਾ ਯਾਰ ਥੋੜ੍ਹਾ ਜਿਹਾ ਖਰਾਬ ਹੋ ਰਿਹਾ ਕੰਮ,
ਖਰਾਬ ਕਾਹਨੂੰ, ਮਿਹਨਤੀ ਨੇ ਮੁੰਡੇ ਕਹਿੰਦੇ ਤਾਂ ਐ ਹੁੰਦਾ।
ਤੇ ਇਦੂ ਬਾਅਦ ਇਹ ਵੀ ਆਪਾਂ ਵੀ ਸਾਫ਼ ਕਰਨਾ ਉਰੋਂ। ਇੰਨਾ ਕੁ ਤਾਂ ਕੱਲ੍ਹ ਸਾਫ਼ ਕਰਕੇ ਦੀ ਉਰੋਂ ਬੈਠਣ ਜੋਗਾ ਤਾਂ। ਠੇਕੇ ਤੇ ਪੈ ਲਈ ਆ ਭਰਾਵਾ ਯਾਰ, ਊਂ ਐਂ ਵੀ ਦੂਰ ਪੈ ਜਾਂਦਾ ਯਾਰ, 7-8 ਕਿਲੋਮੀਟਰ ਦੂਰ ਆ ਠੇਕੇ ਤੇ।
ਫਿਰ ਲੈਤੀ ਕਿਵੇਂ ਬਈ?
ਇੱਕ ਪਿੰਡ ਛੱਡ ਕੇ ਆਗਾ, ਦੂਜੇ ਪਿੰਡ ਹੈ। ਅੱਜ ਗੇੜਾ ਵੱਜਿਆ ਗਾ, ਅੱਜ ਮੰਨ ਕੇ ਚਲੋ ਵੀ ਲਾਸਟ ਪਾਣੀ ਲਾ ਕੇ ਗਏ ਹੋਏ ਆ, ਉਦੋਂ ਬਾਅਦ ਬਾਈ ਅੱਜ ਆਇਆਂਗੇ, ਹੋ ਗਏ 10-12 ਦਿਨ।
ਬੜੀ ਪ੍ਰੋਬਲਮ ਹੋ ਗਈ ਜੀ ਕਹਿੰਦੇ,
ਤੇ ਇੱਧਰ ਬਾਈ ਆਪਣਾ ਆਇਸ਼ਰ ਬੁੱਕਣ ਲੱਗ ਗਿਆ, ਵਾਹ ਕੇ ਦੂਆ ਤੁਹਾਨੂੰ ਵੱਟਾਂ ਮੁੱਟਾਂ ਪਾ ਕੇ ਸਾਰਾ ਕੁਝ ਦਿਖਾਵਾਂਗੇ।
ਬੁੱਕਣ ਲੱਗ ਗਏ।
ਬਾਕੀ ਨਾਲ ਦੀ ਨਾਲ ਵੀਡੀਓ ਤੁਹਾਨੂੰ ਦਿਖਾਈ ਚੱਲਾਂਗੇ। ਜਵਾਨ ਮਿਹਨਤੀ ਜਵਾਨ,
ਜੈ ਜਵਾਨ ਜੈ ਕਿਸਾਨ।
ਖੇਤਾਂ ਵਰਗੀ ਮੌਜ ਕਿੱਥੇ ਆ ਬਾਈ,
ਉਹ ਲਾਦਾ ਕਿਉਂ ਪਾਉਂਦਾ ਰਾ,
ਕੋਈ ਸ਼ਿਮਲਾ ਨਹੀਂ, ਕੋਈ ਹੋਰ ਨਹੀਂ। ਆ ਦੇਖੋ, ਹਾਂ ਜੂਮ ਜੇ ਨਹੀਂ ਹੁੰਦਾ ਓਏ।
ਪਾਉਂਦਾ ਟਾਟ। ਉਹ ਕਣਕ ਕਿਵੇਂ ਦਿੱਤੀ ਚਾਚਾ ਸੂ
ਆ ਜੱਕ
ਬੈਗ ਲਾ ਲਾ ਕੇ ਖਾਲਾ।
ਉਹਦਾ ਵੱਡੀ ਜਾਊ।
ਇੱਕ ਪਾਸੇ ਦਾ ਟਰੈਕਟਰ ਨਾਲ ਵਾਹੀ ਜਾਂਦਾ ਚਾਚਾ, ਇੱਕ ਮੇਰਾ ਚਾਚਾ ਸੂ ਹੱਥੀਂ ਲੱਗ ਰਿਹਾ। ਕਿਉਂ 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 ਚੱਲਦੀ ਆ ਕਹੀ, ਕਹੀ ਨਾ ਤੋੜਨੀ ਬਾਈ ਬਣ ਕੇ। ਇੱਕ ਪਾਸੇ ਟਰੈਕਟਰ ਨਾਲ ਲੱਗ ਰਿਹਾ ਆ ਚਾਚਾ ਸੂ ਆਈ ਚੱਲੂ। ਪਾਉਂਦਾ ਹੂੰ ਤਾਂ ਗਾ, ਪਾਉਂਦਾ ਹੈਗਾ ਤਾਂ ਖਤਮ ਹੋ ਗਿਆ, ਨਿਬੜ ਗਿਆ। ਉਹ ਇੱਟਾਂ ਇੱਟਾਂ ਪਾੜੀ ਜਾਂਦਾ ਅੱਜ ਤਾਂ ਮਾਲ ਖਾਦਾ ਹੋਇਆ ਪਤਾ ਲੱਗਦਾ। ਸਾਡਾ ਜੀ ਕਰਦਾ ਛਾਂ ਛਾਂ ਛਾਂ, ਇਹ ਤਾਂ ਧੁੱਪ 'ਚ ਬੜਾ ਖੁਸ਼ ਹੈ।
ਆ ਦੇਖੋ ਮਿੱਤਰੋ ਬਾਈ, ਆਪਾਂ ਚੱਕਤਾ ਕੰਮ, ਕਿਆਰੀਆਂ ਪਾਤੀਆਂ। ਤੇ ਬਾਅਦ ਦੋ ਵਾਲੀ ਚਾਹ ਪੀ ਕੇ, ਦੋ ਵਾਲੀ ਚਾਹ ਪੀ ਕੇ ਬੀਜ ਦੱਬ ਦੇਣੇ ਨੇ। ਆਹ ਦੇਖੋ ਬਈ, ਸਾਰਾ ਘੰਟੇ ਡੇਢ ਘੰਟੇ 'ਚ ਆਪਾਂ ਕਿਆਰੀਆਂ ਪਾਤੀਆਂ ਬਈ। ਆਹ ਸਬਜ਼ੀ ਲਾਉਣੀ ਆਪਾਂ ਉਰੇ।
ਜਵਾਨਾਂ ਨੇ ਵਧੀਆ ਮਿਹਨਤ ਮਾਰੀ, ਜ਼ੋਰ ਮਾਰਿਆ। ਇਹੀ ਤਾਂ ਬਾਈ ਲੱਜਤ ਆ ਪੰਜਾਬ ਦੀ ਯਾਰ। ਹੁਣ ਅਸੀਂ ਘੰਟਾ ਡੇਢ ਘੰਟਾ ਪੂਰਾ ਖੱਪ ਕੇ ਵਧੀਆ ਸਰੀਰ ਦੀ ਪੂਰੀ ਨੱਕੋ ਨੱਕ ਜਾਨ ਕੱਢ ਕੇ ਹੁਣ ਅਸੀਂ ਅੱਧਾ ਘੰਟਾ ਘੰਟਾ ਆਰਾਮ ਕਰਦੇ ਹਾਂ ਬਾਈ। ਫਿਰ ਅਸੀਂ ਦੋ ਵਾਲੀ ਚਾਹ ਪੀ ਕੇ ਬੀਜ ਦੱਬ ਦੇਣੇ ਨੇ। ਆਹ ਦੇਖ, ਮੇਰੇ ਨਾਲ ਦਾ ਤਾਂ ਡਿੱਗ ਗਿਆ। ਜਵਾਨ ਨੇ ਫੁੱਲ ਜ਼ੋਰ ਮਾਰਿਆ ਦੇਖੋ। ਹੁਣ ਬਸ ਇੱਧਰ ਆਪਣੀ ਫਸਲ ਬਾਈ ਦੇਖ, ਉਹ ਜਾਂਦੀ ਹੈ ਜਿੱਥੇ ਤੱਕ ਉਹ ਕੋਠਾ ਆਇਆ ਦੀ ਨਾ, ਹੁਣ ਉਹ ਦੂਰੋਂ ਮੁੜਦੀ ਆ ਆਪਣੀ ਵੱਟ। ਇੱਧਰ ਥੋੜ੍ਹੀ ਜਿਹੀ ਉਹ ਆ ਗਈ, ਉਹ ਉੱਥੇ ਤੱਕ ਆਏ ਸਾਰਾ ਆਪਣਾ ਬਾਈ। ਬਾਬੇ ਦੀ ਕਿਰਪਾ ਭਰਾਵਾ। ਚਲੋ ਬਾਈ, ਜੇ ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਆ ਕਰੋ ਮਿੱਤਰੋ। ਇਹੀ ਜਿਹੀ ਵੀਡੀਓ ਪਾਉਣੇ ਹੁੰਦੇ ਆਪਾਂ ਕਿਸਾਨੀ ਤੇ ਪੰਜਾਬ ਦੀ ਆ ਬਸ। ਬਾਹਲਾ ਕੁਝ ਆਪਾਂ ਨੂੰ ਆਉਂਦਾ ਨਹੀਂ, ਇੰਨੇ ਆਪਾਂ ਪੜ੍ਹੇ ਵੀ ਨਹੀਂ ਬਾਈ। ਬਸ ਨਾਰਮਲ ਆਪਣੀਆਂ ਪਿੰਡਾਂ ਵਾਲੀਆਂ ਵੀਡੀਓ, ਬਸ ਇਹੀ ਵੀਡੀਓ ਆਉਣਗੀਆਂ। ਸ਼ੇਅਰ ਕਰ ਲਿਆ ਕਰੋ ਜੇ ਵਧੀਆ ਲੱਗਦੀਆਂ ਨੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਜੀ।